ਛੋਟੂ ਦੇ ਗੋਡੇ ਗੋਡੇ ਆ ਚੁੱਕੀ ਆ ਮੱਕੀ, ਤੁਸੀਂ ਚੈੱਕ ਕਰ ਸਕਦੇ ਹੋ। 30 33 ਬੀਜ ਆ ਭਰਾਵੋ, ਇਹ ਤਕਰੀਬਨ 30 ਚੱਲ ਰਿਹਾ ਰੇ। ਤੇ ਮੱਕੀ ਹੋ ਗਈ ਆਪਣੀ ਗੋਡੇ ਗੋਡੇ ਤੱਕ। ਵਿੱਚ ਚੌਥਾ ਰੇ, ਤੀਜਾ ਰੇ ਲੱਗਿਆ ਪੈਣ ਤੇ ਛੋਟੂ ਨਹੀਂ ਪਾ ਰਹੇ ਨੇ ਦੋਨੇ ਜਣੇ, ਅਜੇ ਤੇ ਛੋਟੂ ਆਪਣਾ ਸ਼ਾਮ ਲਾਲ ਕੁਮਾਰ। ਤੇ ਕਰੋ ਚੈੱਕ, ਇਹਦੇ ਚੋਂ ਵਧੂਗਾ ਤਾਂ ਉਹ ਪਰਲੇ ਪਾਸੇ ਆਪਣੀ ਮੱਕੀ ਥੋੜੀ ਜਿਹੀ ਦਬੀ ਵੀ ਆ, ਉਧਰ ਪਾ ਦੇਣਗੇ ਹੋਰ।
ਦੂਜਾ ਤਿਆਰ ਹੋ ਜਾਂਦਾ।
ਲੈ ਫੇਰ ਫੋਨ ਤੇ ਫੋਨ ਚਾੜ ਰੱਖਿਆ। ਲੋ ਵੀ ਜੱਟੋ, ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਜੱਟੋ ਅੱਜ ਆਪਾਂ ਲੱਗੇ ਆ ਮੱਕੀ ਦੇ ਵਿੱਚ। ਮੱਕੀ ਆਪਣੀ ਵਧੀਆ ਹੋ ਗਈ, ਇੱਧਰਲੇ ਪਾਸੇ ਮੱਕੀ ਆ ਗਈ। ਤੇ ਮੱਕੀ ਦੇ ਵਿੱਚ ਭਰਾਵੋ ਆ ਗਿਆ ਛੋਟੂ ਆਪਣਾ, ਅੱਜ ਡਾਈ ਦੀ ਸਪਰੇਅ ਕਰ ਰਹੇ ਆ, ਤੁਸੀਂ ਦੇਖ ਸਕਦੇ ਹੋ। ਡਾਈ ਭਰਾਵੋ 4 ਦਿਨ ਹੋ ਗਏ ਘੋਲੇ ਨੂੰ ਤੇ ਸਮਾਂ ਲੱਗ ਨਹੀਂ ਰਿਹਾ ਸੀਗਾ। ਤੇ ਡਾਈ ਦੇ ਨਾਲ ਨਾਲ ਤੁਹਾਨੂੰ ਦਿਖਾ ਦਿੰਦੇ ਇੱਕ ਪਾਥੀਆਂ ਦੀ ਸਪਰੇਅ ਵੀ ਕਰਾਂਗੇ, ਕਿਉਂਕਿ ਪਾਥੀਆਂ ਤਾਂ ਮੱਕੀ ਨੂੰ ਘਿਓ ਵਾਂਗ ਲੱਗਦੀਆਂ ਨੇ। ਤੁਹਾਨੂੰ ਦਿਖਾ ਦਿੰਦੇ ਆ, ਇੱਧਰ ਡਰੰਮਾਂ ਦੇ ਵਿੱਚ 7-7 8-8 ਪਾਥੀਆਂ ਭਿਉਂਤੀਆਂ ਵੀਆਂ ਨੇ ਤੇ ਪਾਥੀਆਂ ਹੋ ਗਈਆਂ ਗਿੱਲੀਆਂ, ਪਰਸੋਂ ਭਿਉਂ ਕੇ ਗਿਆ ਸੀ ਆਥਣੇ। ਤੇ ਇਹਨੂੰ ਵੀ ਜਿੱਦਣ ਟਾਈਮ ਲੱਗੂਗਾ 2-4 ਦਿਨ ਤੱਕ ਕਰ ਦਾਂਗੇ। ਤੇ ਇੱਕ ਸਾਡਾ ਬੰਦਾ ਹੋਰ ਆ ਜਾਊਗਾ ਸਪਰੇਅ ਕਰਨ ਵਾਲਾ, ਉਹ ਅੱਜ ਦੇਸ਼ ਤੋਂ ਅੱਜ ਆਥਣੇ ਤੁਰੂਗਾ। ਤੇ ਤੁਸੀਂ ਚੈੱਕ ਕਰ ਸਕਦੇ ਹੋ ਗੱਲਬਾਤ, ਡਾਈ ਦੀ ਸਪਰੇਅ ਆ ਭਰਾਵੋ। ਲੋ ਵੀ ਜੱਟੋ, ਛੋਟੂ ਦੇ ਗੋਡੇ ਗੋਡੇ ਆ ਚੁੱਕੀ ਆ ਮੱਕੀ, ਤੁਸੀਂ ਚੈੱਕ ਕਰ ਸਕਦੇ ਹੋ। 30 33 ਬੀਜ ਆ ਭਰਾਵੋ, ਇਹ ਤਕਰੀਬਨ 30 ਤਰੀਕ ਦਾ ਬੀਜਿਆ ਹੋਇਆ ਤੇ ਅੱਜ 30 ਅਪ੍ਰੈਲ ਦਾ ਬੀਜਿਆ ਹੋਇਆ। ਅੱਜ ਆਪਣਾ ਤਰੀਕ ਹੋ ਗਈ ਤਕਰੀਬਨ 24 ਮਈ ਹੋ ਗਈ, 24 ਮਈ ਤਰੀਕ ਹੋ ਗਈ। ਦੇਖ ਸਕਦੇ ਹੋ ਤੁਸੀਂ, ਪਰਲੇ ਪਾਸੇ ਥੋੜੀ ਜਿਹੀ ਡਾਊਨ ਹੋ ਗਈ ਸੀਗੀ, ਤਾਂ ਆਪਾਂ ਹੁਣ ਇਹਦੇ 'ਚ ਡਾਈ ਦੀ ਸਪਰੇਅ ਕਰ ਰਹੇ ਹਾਂ। 2 ਕਿਲੋ ਡਾਈ ਕਿੱਲੇ ਦਾ ਘੋਲਿਆ ਭਰਾਵੋ, 5.5 ਵਿੱਘੇ ਥਾਂ ਹੋਊਗਾ ਇਹ ਤਕਰੀਬਨ। ਤੇ ਡਾਈ ਦੀ ਸਪਰੇਅ ਕਰ ਰਹੇ ਹਾਂ। 4-5 ਦਿਨ ਡਾਈ ਘੁਲੀ ਗਿਆ, ਟਾਈਮ ਲੱਗਿਆ ਨਹੀਂ, ਕਿਉਂਕਿ ਇੱਕ ਤਾਂ ਹਨੇਰੀ ਬਹੁਤ ਚੱਲ ਰਹੀ ਸੀਗੀ ਤੇ ਹਨੇਰੀ ਕਰਕੇ 3 ਦਿਨ ਪਹਿਲਾਂ ਪੂਰੀ ਗੱਡਮੀ ਹਨੇਰੀ ਚੱਲੀ ਆ, ਉਹਦੇ ਕਰਕੇ ਟਾਵਰ ਟੂਵਰ ਟੁੱਟ ਗਏ ਸੀਗੇ। ਹੁਣ ਮੱਕੀ ਇਧਰੋਂ ਵੀ ਧਰਤੀ ਵੀ ਸੁੱਕ ਗਈ ਤੇ ਹੁਣ ਇਹਨੂੰ ਪਾਣੀ ਲਾਉਂਦੇ ਆ, ਬਾਅਦ ਚੋਂ ਰੇਹ ਪਾ ਕੇ ਪਾਣੀ ਲਾਉਂਦੇ ਆ। ਰੇਹ ਆਪਾਂ ਖਾਲ 'ਚ ਧਰ ਦਾਂਗੇ ਹੁਣ ਵੀ, ਪਹਿਲਾਂ ਪਹਿਲਾਂ ਸਪਰੇਅ ਵਾਲਾ ਕੰਮ ਨਿਬੇੜ ਲਈਏ। ਭਰਾਵੋ ਕਰ ਸਕਦੇ ਚੈੱਕ ਗੱਲਬਾਤ, ਛੋਟੂ ਦੇ ਗੋਡੇ ਗੋਡੇ ਤਕਰੀਬਨ ਮੱਕੀ ਪਹੁੰਚ ਚੁੱਕੀ ਆ। ਮੈਂ ਕਹਿੰਦਾ ਛੋਟੂ ਅੱਜ ਦੂਜੀ ਸਪਰੇਅ ਕਰ ਰਿਹਾ ਇਹਦੇ ਉੱਪਰ ਤੇ ਛੋਟੂ ਹੋ ਗਿਆ ਟ੍ਰੇਨਡ ਪੂਰਾ। ਕਰੋ ਛੋਟੂ ਦੀ ਚੈੱਕ ਗੱਲਬਾਤ, ਕਮੈਂਟਾਂ 'ਚ ਦੱਸ ਦਿਓ ਛੋਟੂ ਦੀ ਸ਼ੂਗਰ ਕਿੰਨੀ ਕੁ ਆ। ਦੇਖੋ ਲੋ ਵੀ ਜਦੋਂ ਕਰੋ ਚੈੱਕ ਗੱਲਬਾਤ, ਇੱਕ ਤਾਂ ਹਨੇਰੀ ਬਹੁਤ ਚੱਲ ਰਹੀ ਆ, ਪਰਾਂ ਚੜਾ ਕੇ ਰੱਖਦਾ, ਫਿਰ ਇੱਧਰਲੇ ਪਾਸੇ ਤੋਂ ਥੱਲੇ ਰੱਖਦਾ, ਕਿਉਂਕਿ ਫਿਰ ਹਵਾ ਨਾਲ ਇੱਧਰਲੇ ਪਾਸੇ ਨੂੰ ਤਾਂ ਜਾਈ ਜਾਂਦੀ ਆ। ਤੇ ਪਰਲੇ ਪਾਸੇ ਆਪਣਾ ਆ ਗਿਆ ਉਧਰ ਅਜੇ ਵੀ ਕੱਖ ਵੱਢਣਾ। ਹੁਣ ਚਲਾ ਜਾ, ਹੁਣ ਬਣਾ।
ਲੋ ਵੀ ਜੱਟੋ, ਕਰੋ ਚੈੱਕ ਗੱਲਬਾਤ। ਇੱਕ ਤਾਂ ਹਵਾ ਬਾਹਲੀ ਚੱਲ ਰਹੀ ਆ। ਕਿਸਾਨ ਭਰਾਵੋ, ਆਪਾਂ ਡਾਈ ਦੀ ਸਪਰੇਅ ਕਰ ਰਹੇ ਆ। ਤਕਰੀਬਨ 2 ਕਿਲੋ ਡਾਈ, 5.25 ਵਿੱਘੇ ਦਾ ਥਾਂ ਇਹ ਹੋਊਗਾ ਗੇੜ, 5.25, 5.5 ਵਿੱਘੇ ਦੇ ਲਵੇ ਲਾਉਣੇ ਹੈਗਾ ਇਹ। ਤੇ ਇਹਦੇ ਵਿੱਚ ਆਪਾਂ 2 ਕਿਲੋ ਡਾਈ ਦੀ, ਇਕੱਲੇ ਡਾਈ ਦੀ ਸਪਰੇਅ ਕਰ ਰਹੇ ਹਾਂ, ਕਿਉਂਕਿ ਜੇ ਯੂਰੀਆ ਪਾ ਲੈਂਦੇ ਉਹ ਪੱਤੇ ਫੂਕ ਦਿੰਦਾ। ਸੋ ਆਪਾਂ ਤਾਂ ਕਰਕੇ ਇਕੱਲੇ ਡਾਈ ਦੀ ਸਪਰੇਅ ਕਰ ਰਹੇ ਹਾਂ। ਜਿੱਥੇ ਮਿੱਤਰੋ ਆਹ ਬੂਟੇ ਛੋਟੇ ਨੇ, ਇਹ ਆਪਾਂ ਦੁਬਾਰੇ ਲਾਏ ਸੀਗੇ, ਕਿਉਂਕਿ ਇੱਧਰਲੇ ਪਾਸੇ ਆ ਦੋ ਕੌਲੀਆਂ ਪਰ ਹੋਏ ਨਹੀਂ ਸੀਗੇ, ਤਾਂ ਇੱਥੇ ਆਪਾਂ ਦੁਬਾਰੇ ਲਾਏ ਸੀਗੇ। ਤੇ ਬਾਕੀ ਰਲ ਰੁਲ ਜੂਗੇ ਵੀ ਨਾਲ, ਜੇ ਛੱਲੀ ਨਹੀਂ ਪਊ ਉਹਨੂੰ ਚੱਲ ਟਾਂਡੇ ਦਾ ਚਾਰ ਜਿਹਾ ਪੈ ਜਾਊਗਾ। ਲਓ ਵੀ ਜੱਟੋ, ਡਾਈ ਦੀ ਸਪਰੇਅ ਚੱਲ ਰਹੀ ਹੈ ਅੱਜ, ਡਾਈ ਦੀ ਸਪਰੇਅ ਕਰ ਰਹੇ ਆ। ਲੋ ਵੀ ਜੱਟੋ, ਮੱਕੀ ਦੇ ਵਿੱਚ ਚੱਲ ਰਿਹਾ ਰੇਹ ਤੇ ਮੱਕੀ ਹੋ ਗਈ ਆਪਣੀ ਗੋਡੇ ਗੋਡੇ ਤੱਕ। ਕਰੋ ਚੈੱਕ ਗੱਲਬਾਤ। ਤੇ ਆਪਾਂ ਮਿੱਤਰੋ ਕੇਰ ਕੇ ਪਾ ਰਹੇ ਆ ਰੇਹ, ਕਰੋ ਚੈੱਕ। ਛੋਟੂ ਨਹੀਂ ਲੱਗੇ ਵੇ ਨੇ, ਪੂਰਾ ਚੱਲ ਰਿਹਾ ਮਾਹੌਲ ਪੂਰਾ ਬੇਬੀ। ਲੋ ਵੀ ਜੱਟੋ, ਰੇਹ ਪੈਰ ਪਾ ਰਹੇ ਆ ਕੇਰ ਕੇ। ਤੇ ਅੱਜ ਤਕਰੀਬਨ 30 ਤਰੀਕ ਦੀ ਬੀਜੀ ਵੀ ਸੀ ਮੱਕੀ, ਤੇ ਇਹਦੇ ਵਿੱਚ ਚੌਥਾ ਰੇਹ, ਤੀਜਾ ਰੇਹ ਲੱਗਿਆ ਪੈਣ। ਤੇ ਛੋਟੂ ਨਹੀਂ ਪਾ ਰਹੇ ਨੇ ਦੋਨੇ ਜਣੇ, ਅਜੇ ਤੇ ਛੋਟੂ ਆਪਣਾ ਸ਼ਾਮ ਲਾਲ ਕੁਮਾਰ। ਤੇ ਕਰੋ ਚੈੱਕ, ਮੱਕੀ ਗੋਡੇ ਤੋਂ ਬਾਹਰ ਹੋ ਗਈ ਮਿੱਤਰੋ। ਲੋ ਵੀ ਕੱਦ ਮੱਕੀ ਦਾ ਗੋਡੇ ਤੋਂ ਬਾਹਰ ਹੋ ਗਿਆ ਤੇ ਆਪਾਂ ਪਾ ਰਹੇ ਹਾਂ ਰੇਹ, ਤੇ ਕੱਲ੍ਹ ਨੂੰ ਕਰ ਦਾਂਗੇ ਇਹਦੇ ਵਿੱਚ ਆਪਾਂ ਗੋਹ ਸੁੰਡੀ ਦੀ ਸਪਰੇਅ। ਲੋ ਵੀ ਜੱਟੋ, ਕਰੋ ਚੈੱਕ ਗੱਲਬਾਤ। ਦੂਜੇ ਲੋਟ ਮਿੱਤਰੋ ਕਿਤੇ ਜ਼ਿਆਦਾ ਖੁਰ ਜਾਂਦਾ, ਕਿਤੇ ਘੱਟ ਖੁਰ ਜਾਂਦਾ। ਲੋ ਵੀ ਜੱਟੋ, ਚੱਲ ਰਿਹਾ ਰੇਹ, ਤਕਰੀਬਨ ਸਵਾ ਆਪਣੇ 5.5 ਵਿੱਘੇ ਦਾ ਥਾਂ ਹੋਊਗਾ ਤੇ ਇਹਦੇ ਵਿੱਚ ਆਪਾਂ 45 ਕਿਲੋ ਵਾਲਾ ਰੇਹ ਦਾ ਥੈਲਾ ਇੱਕ ਪੂਰਾ ਲੰਘਾ ਦਿੱਤੇ ਆ। ਤੇ ਜਿਹੜਾ ਮਾੜਾ ਮੋਟਾ ਘਟੂਗਾ ਇਹਦੇ ਚੋਂ, ਇਹਦੇ ਚੋਂ ਵਧੂਗਾ ਤਾਂ ਉਹ ਪਰਲੇ ਪਾਸੇ ਆਪਣੀ ਮੱਕੀ ਥੋੜ੍ਹੀ ਜਿਹੀ ਦਬੀ ਵੀ ਆ, ਉਧਰ ਪਾ ਦੇਣਗੇ ਹੋਰ। ਤੇ ਚੱਲ ਰਹੇ ਨੇ ਦੋਨੇ ਝੋਟੇ। ਤੇ ਜੱਟੋ ਆਹ ਛੋਟੇ ਬੂਟੇ ਉਹ ਨੇ ਜਿਹੜੇ ਆਪਾਂ ਬਾਅਦ ਚੋਂ ਮੱਕੀ ਲਾਈ ਸੀਗੀ। ਤਕਰੀਬਨ ਕਿਲੋ ਬੀਜ ਆਪਾਂ ਬਾਅਦ ਚੋਂ ਵੀ ਲਾਤਾ ਸੀਗਾ ਹੱਥਾਂ ਨਾਲ, ਜਿਹੜਾ ਕਿ ਮਸ਼ੀਨ ਦੇ ਕਿਤੇ ਕਿਤੇ ਛੱਡਤਾ ਸੀਗਾ ਜਾਂ ਕੁਛ ਵੀ ਲਾ ਲਓ ਵੀ ਧਰਤੀ ਟਾਈਟ ਹੋਣ ਕਰਕੇ, ਕਿਉਂਕਿ ਮੀਂਹ ਪੈ ਗਿਆ ਸੀ ਬਾਅਦ ਚੋਂ, ਉਹਦੇ ਕਰਕੇ ਬੀਜ ਜੰਮਿਆ ਨਹੀਂ, ਤਾਂ ਫਿਰ ਆਪਾਂ ਦੁਬਾਰੇ ਹੱਥਾਂ ਨਾਲ ਲਾਇਆ ਸੀਗਾ ਬੀਜ। ਤੇ ਆਹ ਵਿੱਚ ਵਿੱਚ ਛੋਟੇ ਉਹ ਬੀਜ ਨੇ, ਬਾਕੀ ਤਾਂ ਮੱਕੀ ਤੁਸੀਂ ਦੇਖ ਸਕਦੇ ਹੋ ਗੋਡੇ ਤੋਂ ਬਾਹਰ ਹੋ ਗਈ।
ਹਾਂ, ਹੋਈ ਤੀ ਮੇਰੀ ਜਈ ਸਾਹਿਬ ਨਾਲ ਗੱਲ, ਕਹਿੰਦੇ ਵੀ ਦਿਆਲ ਜੀ ਹੋਣੀ।
ਫੋਨ ਬੰਦ ਕਰਨਾ ਤਾਂ ਦੂਜਾ ਤਿਆਰ ਹੋ ਜਾਂਦਾ।
ਲੈ, ਫੇਰ ਫੋਨ ਤੇ ਫੋਨ ਚਾੜ ਰੱਖਿਆ।
ਹੈਲੋ, ਕੱਟਦਾ। ਠੀਕ ਹੈ, ਮੈਂ ਗ੍ਰਿਡ 'ਚ ਪਤਾ ਕਰਦਾ।
ਕੀ ਚੱਕਰ ਪੈ ਗਿਆ ਹੁਣ?
ਹੋਣਾ ਕੋਈ ਸਰ, ਕੋਈ ਚੱਲਦਾ ਹੋਇਆ ਬੰਦਾ ਵੀ।
ਅੱਛਾ, ਕੋਈ ਦਰਖਤ ਦਰੁਖਤ ਗਿਰ ਗਿਆ ਹੋਣਾ ਫੇਰ। ਸਾਰੀ ਦਿਹਾੜੀ ਫੋਨ ਦੀ ਭੰਬੀਰੀ ਬਣ ਕੇ ਰਹਿੰਦੀ ਹੋਊ।
ਪਤਾ ਨੀ ਕੀ ਕਰਦੇ ਨੇ।